ਮਾਨ ਸਾਹਿਬ ਜੀ, ਫਲੱਡ ਤਾਂ ਦੁਬਾਰੋਂ ਆਉਣ ਵਾਲਾ ਹੋ ਗਿਆ। ਕਿੱਧਰ ਗਏ ਤੇਰੇ ਬੱਕਰੀਆਂ ਦੇ ਪੈਸੇ, ਨਾਲੇ ਮੁਰਗੀਆਂ ਦੇ? ਉਹ ਤੂੰ ਤਾਂ ਇਨਸਾਫ ਤੱਕ ਨਹੀਂ ਦਵਾਇਆ ਲੋਕਾਂ ਨੂੰ, ਤੂੰ ਕਿੱਥੋਂ ਦਵਾ ਦੇਂਗਾ, ਦੇ ਦੇਂਗਾ ਮੁਰਗੀਆਂ ਦੇ ਬੱਕਰੀਆਂ ਦੇ ਪੈਸੇ? ਲੋਕਾਂ ਦੇ ਘਰ ਢਹਿ ਗਏ ਗਰੀਬਾਂ ਦੇ, ਉਹ ਤੱਕ ਨਹੀਂ ਤੇਰੇ ਤੋਂ ਕੁਛ ਸਰਿਆ ਹੈਗਾ, ਤੂੰ ਕਿੱਥੋਂ ਦੇ ਦੇਂਗਾ? ਖਤਮ ਆ ਸਰਕਾਰ ਬਈ ਆਮ ਆਦਮੀ ਤਾਂ ਜਮੀ ਬਈ, ਤੁਸੀਂ ਤਾਂ ਬੇੜਾ ਗਰਕ ਕਰਤਾ। ਜਿੱਦਣ ਦੀ ਆਮ ਆਦਮੀ ਦੀ ਸਰਕਾਰ ਆਈ ਆ ਨਾ, ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਭ ਤੋਂ ਵੱਧ ਕਤਲ, ਸਭ ਤੋਂ ਵੱਧ ਨਸ਼ੇ ਉੱਦਣ ਦੇ ਹੀ ਹੋ ਰਹੇ ਨੇ, ਠੀਕ ਆ ਬਈ। ਸਭ ਤੋਂ ਵੱਧ ਚਿੱਟਾ ਉੱਦਣ ਦਾ ਹੋਇਆ। ਮੈਂ ਬਈ ਕਿਸੇ ਪਾਰਟੀ ਦਾ ਕੋਈ ਉਹ ਨਹੀਂ ਹੈਗਾ ਵੀ ਕੋਈ ਪਾਰਟੀ ਨੂੰ ਬਿਲੋਂਗ ਕਰਦਾ, ਨਾ ਨਾ ਕੋਈ ਬਈ ਆਪਣਾ ਕਿਸੇ ਪਾਰਟੀ ਨਾਲ ਕੋਈ ਵਾਸਤਾ ਨਹੀਂ ਹੈਗਾ ਆਪਣਾ, ਠੀਕ ਆ। ਆਪਾਂ ਤਾਂ ਵੋਟ ਪਾਈ ਦੀ ਆ ਬਈ, ਐਤਕੀ ਕਾਂਗਰਸ ਨੂੰ ਪਾ ਕੇ ਆਏ ਆ, ਠੀਕ ਆ। ਅਤੇ ਕਾਂਗਰਸ ਵੀ ਜਾਣੀ ਕਿ ਚਲੋ ਜੇ ਕਿਸੇ ਦਾ ਮਾੜਾ ਨਹੀਂ, ਚੰਗਾ ਨਹੀਂ ਕਰਦੀ, ਮਾੜਾ ਵੀ ਨਹੀਂ ਕਰਦੀ ਕਾਂਗਰਸ। ਕੋਈ ਵੀ ਆ ਕਾਂਗਰਸ ਆ ਭਾਵੇਂ ਬਾਦਲ ਆ ਸਰਕਾਰ ਆ, ਇਹ ਕਿਸੇ ਦਾ ਜੇ ਚੰਗਾ ਨਹੀਂ ਕਰਦੇ, ਮਾੜਾ ਵੀ ਨਹੀਂ ਕਰਦੇ। ਇਹ ਲੋਕ ਆਪਦੇ ਨਜ਼ਾਰੇ ਲੈਂਦੇ ਨੇ, ਨਜ਼ਾਰੇ ਦੁਨੀਆ ਲੈ ਰਹੀ ਤੀ ਵਧੀਆ, ਕੋਈ ਰੇ ਸਾਰਾ ਕੁਛ ਐਨ ਵਧੀਆ ਚੱਲ ਰਿਹਾ ਸੀ। ਆਹ ਥੋਨੇ ਆ ਕੇ ਜਮਾਂ ਹੀ ਭੱਠਾ ਬਿਠਾਤਾ ਦੇ ਦੇ ਕੇ ਲਾਲਚ। ਆਹ ਕਿੱਧਰ ਗਏ ਤੁਹਾਡੇ ਹਜ਼ਾਰ ਰੁਪਏ ਮਹੀਨੇ ਵਾਲੇ ਪੈਸੇ? ਹੂੰ ਕਿੰਨੇ ਕਰਜ਼ਾਊ ਹੋ ਗਏ ਤੁਸੀਂ, ਕਿੰਨੇ ਕਰਜ਼ਾਊ ਹੋ ਗਏ ਉਹਦੇ ਵੀ ਜਾਣੀ ਕਿ ਆਮ ਜਿਹੜੀਆਂ ਵਿਚਾਰੀਆਂ ਬੁੜੀਆਂ ਨੇ ਘਰਾਂ ਦੇ ਵਿੱਚ ਔਰਤਾਂ, ਉਹਨਾਂ ਦੇ ਕਿੰਨੇ ਕਰਜ਼ਾਊ ਹੋ ਗਏ ਤੁਸੀਂ? ਘੱਟੋ ਘੱਟ ਸ਼ਰਮ ਕਰੋ, ਦੇ ਦੇ ਕੇ ਝਾਂਸੇ ਲਾ ਲਾ ਕੇ ਝੂਠਾ ਹੋ, ਠੀਕ ਆ। ਤੁਸੀਂ ਹਜ਼ਾਰ ਰੁਪਇਆ ਮਹੀਨੇ ਦਾ ਉਹ ਕਰਾਂਗੇ। ਉਹ ਉਹਨੇ ਰਾਹੁਲ ਗਾਂਧੀ ਨੇ ਇੱਦੂ ਵੀ ਬੜਾ ਝੂਠ ਬੋਲਤਾ, ਉਹ ਕਹਿੰਦਾ ਸੱਠ ਅੱਠ ਹਜ਼ਾਰ ਪੰਜ ਸੌ ਰੁਪਈਆ ਪਵਾਇਆ ਕਰੂੰਗਾ ਮਹੀਨੇ ਦਾ। ਉਹ ਯਾਰ ਮਾੜਾ ਮੋਟਾ ਤਾਂ ਤੁਸੀਂ ਸ਼ਰਮ ਨੂੰ ਹੱਥ ਮਾਰੋ, ਹੈਂ। ਅੱਠ ਹਜ਼ਾਰ ਪੰਜ ਸੌ ਰੁਪਈਆ ਕਿੱਥੋਂ ਪਵਾ ਦੇਂਗਾ ਤੂੰ? ਪੰਜ ਸੌ ਰੁਪਈਆ ਮਹੀਨੇ ਦਾ ਪਵਾਉਂਦਾ ਨਹੀਂ ਹਰੇਕ ਦੇ ਖਾਤੇ 'ਚ, ਗਰੰਟੀ ਆ। ਜੇ ਤੂੰ ਪੰਜ ਸੌ ਮਹੀਨੇ ਦਾ ਪਵਾਤਾ, ਤੂੰ ਉਹ ਵੀ ਨਹੀਂ ਪਵਾ ਸਕਦਾ। ਅੱਠ ਹਜ਼ਾਰ ਪੰਜ ਸੌ ਦੀ ਤਾਂ ਦੂਰ ਦੀ ਗੱਲ ਆ, ਤੂੰ ਪੰਜ ਸੌ ਵੀ ਨਹੀਂ ਪਵਾ ਸਕਦਾ। ਪੂਰੀ ਦੁਨੀਆ ਦੇ ਖਾਤੇ 'ਚ ਤੂੰ ਪੰਜ ਸੌ ਵੀ ਨਹੀਂ ਪਵਾ ਸਕਦਾ, ਹੈਂ। ਅੱਠ ਹਜ਼ਾਰ ਤਾਂ ਦੂਰ ਦੀ ਗੱਲ ਰਹਿ ਗਈ ਭਾਈ। ਇੰਨੇ ਇੰਨੇ ਗਪੌੜ ਨਾ ਮਾਰਿਆ ਕਰੋ, ਭੋਲੀ ਭਾਲੀ ਜਨਤਾ ਨੂੰ ਨਾ ਬੇਵਕੂਫ ਬਣਾਇਆ ਕਰੋ, ਠੀਕ ਆ। ਤੁਸੀਂ ਵੈਸੇ ਹੀ ਵੋਟਾਂ ਕਹਿ ਦਿਆ ਕਰੋ ਵੀ ਵੋਟਾਂ ਪਾ ਦਿਓ, ਝੂਠ ਤਾਂ ਨਾ ਮਾਰਿਆ ਕਰੋ ਐਡੇ ਜਿਹੜੇ ਮਾਰਦੇ ਹੋ ਤੁਸੀਂ। ਯਾਰ ਸਾਨੂੰ ਕੁਛ ਨਹੀਂ ਚਾਹੀਦਾ, ਚਿੱਟਾ ਬੰਦ ਕਰਾ ਦਿਓ, ਨਸ਼ੇ ਬੰਦ ਕਰਾ ਦਿਓ, ਅਸੀਂ ਕੁਛ ਨਹੀਂ ਮੰਗਦੇ ਤੁਹਾਡੀਆਂ ਸਰਕਾਰਾਂ ਤੋਂ, ਠੀਕ ਆ। ਸਾਨੂੰ ਜਿਹੜੇ ਇਨਸਾਫ ਮਿਲਣਾ ਚਾਹੀਦਾ, ਜਿਹੜੇ ਸਾਨੂੰ ਬਣਦੇ ਹੱਕ ਨੇ ਉਹ ਦਿੱਤੇ ਜਾਣ, ਸਾਨੂੰ ਕੁਛ ਨਹੀਂ ਚਾਹੀਦਾ ਬਾਈ ਤੁਹਾਡੇ ਤੋਂ। ਅੱਠ ਹਜ਼ਾਰ ਪੰਜ ਸੌ ਦੀ ਲੋੜ ਸਾਨੂੰ ਨਹੀਂ ਹੈਗੀ, ਸਾਨੂੰ ਕਿਸੇ ਹਜ਼ਾਰ ਦੀ ਲੋੜ ਨਹੀਂ, ਕਿਸੇ ਅੱਠ ਹਜ਼ਾਰ ਪੰਜ ਸੌ ਦੀ ਲੋੜ ਨਹੀਂ। ਸਾਨੂੰ ਤਾਂ ਬਸ ਇੱਕੋ ਆ ਮੰਗ ਆ, ਚਿੱਟਾ ਬੰਦ ਕਰਾਇਆ ਜਾਵੇ, ਠੀਕ ਆ। ਕਿ ਜਿਹਦਾ ਵੀ ਕੋਈ ਵੀ ਆ, ਗਰੀਬ ਆ, ਅਮੀਰ ਆ, ਕਿਸਾਨ ਆ, ਕੋਈ ਮਰਜ਼ੀ ਆ ਬਈ ਦੁਨੀਆ 'ਤੇ, ਕਿਸੇ ਦਾ ਵੀ ਬਣਦਾ ਹੱਕ ਦਿੱਤਾ ਜਾਵੇ। ਜਿਹੜੀ ਇੰਨੀ ਮਹਿੰਗਾਈ ਆ ਇਹ 'ਤੇ ਨੱਥ ਪਾਈ ਜਾਵੇ, ਮਹਿੰਗਾਈ ਨਾ ਜ਼ਿਆਦਾ ਹੋਵੇ, ਡੀਜ਼ਲ ਸਸਤਾ ਕੀਤਾ ਜਾਵੇ, ਠੀਕ ਆ ਭਾਈ। ਘੱਟੋ ਘੱਟ ਪੰਜਾਹ ਰੁਪਏ ਲੀਟਰ ਕਰ ਦਿਓ ਡੀਜ਼ਲ, ਪੈਟਰੋਲ ਸੱਤਰ ਰੁਪਈਏ ਕਰ ਦਿਓ, ਠੀਕ ਆ? ਇੰਨਾ ਹੀ ਬਹੁਤ ਆ ਤੁਹਾਡਾ ਧੰਨਵਾਦ। ਤੁਸੀਂ ਕੁਛ ਵੀ ਨਾ ਦਿਓ ਯਾਰ, ਤੁਸੀਂ ਚਿੱਟਾ ਬੰਦ ਕਰ ਦਿਓ, ਡੀਜ਼ਲ ਨੂੰ ਪੰਜਾਹ ਰੁਪਈਏ ਕਰ ਦਿਓ, ਪੈਟਰੋਲ ਸੱਤਰ ਰੁਪਈਏ ਕਰ ਦਿਓ, ਕੁਛ ਨਹੀਂ ਚਾਹੀਦਾ ਸਾਨੂੰ ਤੁਹਾਡੇ ਤੋਂ, ਕੁਛ ਵੀ ਕੱਖ ਨਹੀਂ ਚਾਹੀਦਾ, ਠੀਕ ਆ? ਇੰਨਾ ਕੁ ਉਹ ਕਰ ਦਿਓ ਯਾਰ, ਤੁਹਾਨੇ ਤਾਂ ਜਮੀ ਯਾਰ ਖਤਮ ਕਰਤੀ ਦੁਨੀਆ। ਰੱਬ ਤਾਂ ਪਤਾ ਨਹੀਂ ਕਦ ਕਰੂਗਾ, ਪਤਾ ਨਹੀਂ ਨਹੀਂ, ਪਰ ਤੁਸੀਂ ਸਰਕਾਰਾਂ ਦਾ ਜਮੀ ਨੋਚ ਕੇ ਖਾ ਗਏ ਤੁਸੀਂ ਤਾਂ ਯਾਰ। ਤੁਹਾਨੂੰ ਹੁਣ ਕੀ ਕਹਾਂ ਯਾਰ, ਤੁਸੀਂ ਇੰਨਾ ਹਲਕ ਗਏ ਵੀ ਤੁਹਾਨੂੰ ਯਾਰ, ਤੁਸੀਂ ਯਾਰ ਇੱਕ ਪਿੱਠ ਪਿੱਛੇ ਖੰਜਰ ਮਾਰਤਾ, ਉਹ ਕੰਮ ਕਰਿਆ ਤੁਸੀਂ। ਸੁਣਦੇ ਹੋ ਮੇਰੀ ਗੱਲ? ਤੁਸੀਂ ਪਿੱਠ ਪਿੱਛੇ ਖੰਜਰ ਮਾਰਤਾ ਤੁਸੀਂ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਕੀ, ਸਾਰੀ ਦੁਨੀਆ ਦੇ। ਪੰਜਾਬ ਵਾਲਿਆਂ ਨੂੰ ਹੁਣ ਕੋਈ ਕਹੀ ਜਾਂਦਾ ਇਹ ਤਾਂ ਖਾੜਕੂ ਨੇ, ਇਹ ਤਾਂ ਜੀ ਕੁਛ ਹੋਰ ਨੇ। ਉਹ ਜੇ ਪੰਜਾਬ ਵਾਲੇ ਹੱਕ ਮੰਗਦੇ ਨੇ ਤਾਂ ਖਾੜਕੂ ਬਣ ਜਾਂਦੇ ਨੇ। ਉਹ ਪੰਜਾਬ ਵਾਲਿਆਂ ਦੇ ਤੁਸੀਂ ਬਲੀ ਬਲੀਦਾਨ ਤਾਂ ਦੇਖ ਲਓ ਕਿੰਨੇ ਨੇ ਕੀਤੇ ਕੀਤੇ ਹੋਏ। ਤੁਸੀਂ ਪੰਜਾਬ ਵਾਲਿਆਂ ਕਰਕੇ ਹੀ, ਸਿੱਖਾਂ ਕਰਕੇ ਦੁਨੀਆ ਦੇ ਉੱਤੇ ਜਿਉ ਰਹੇ ਹੋ। ਜੇ ਉਹਨਾਂ ਨੇ ਬਲੀਦਾਨ ਦਿੱਤੇ ਹੋਏ ਨੇ ਤਾਂ ਇਸ ਧਰਤੀ ਦੇ ਉੱਤੇ ਬੈਠੇ ਹੋ ਤੁਸੀਂ, ਤਾਂ ਜਿਹੜੇ ਸਟਾਰ ਬਣੇ ਫਿਰਦੇ ਹੋ, ਠੀਕ ਆ? ਇਹ ਜਿਹੜੇ ਤੁਸੀਂ ਸਟਾਰ ਬਣੇ ਫਿਰਦੇ ਹੋ ਨਾ, ਇੱਕ ਸਿੱਖਾਂ ਸਿਰ 'ਤੇ ਸਟਾਰ ਬਣੇ ਫਿਰਦੇ ਹੋ, ਪੰਜਾਬ ਵਾਲਿਆਂ ਸਿਰ 'ਤੇ ਬਣੇ ਫਿਰਦੇ ਹੋ ਸਟਾਰ ਤੁਸੀਂ, ਠੀਕ ਆ? ਗਾਇਕ ਗੂਕ ਨੇ ਜਿਹੜੇ ਹੋਰ, ਇਹ ਪੰਜਾਬ ਵਾਲਿਆਂ ਦੇ ਦਿੱਤੇ ਹੋਏ ਹੱਕ ਨੇ ਤੁਹਾਨੂੰ। ਪੰਜਾਬ ਵਾਲਿਆਂ ਨੂੰ ਨਾ ਭੁੱਲੋ ਕਦੇ, ਠੀਕ ਆ? ਇਹਨਾਂ ਦਾ ਖਾ ਕੇ ਹਰਾਮ ਨਾ ਕਰੋ ਪੰਜਾਬੀਆਂ ਨੂੰ।